ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲੱਗਦਾ ਏ ਰੱਬ ਨੂੰ ਪਹਿਲਾਂ ਤਾਂ ਸੌਣ ਮਹੀਨੇ ਦਾ ਚੇਤਾ ਭੁੱਲ ਗਿਆ ਸੀ। ਅੱਧ ਸੌਣ ਲੰਘ ਗਿਆ, ਅੱਜ ਰੱਬ ਨੂੰ ਚੇਤਾ ਆ ਗਿਆ ਤੇ ਇਸ ਕਰਕੇ ਮੌਸਮ ਬਹੁਤ ਵਧੀਆ ਬਣ ਗਿਆ ਤੇ ਸਵੇਰ ਤੜਕੇ ਦੀ ਸੌਣ ਦੀ ਝੜੀ ਲੱਗੀ ਹੋਈ ਏ। ਮੈਂ ਕਿਆ ਬਾਤਾਂ ਨੇ। ਤੇ ਗਰਮੀ ਬਹੁਤ ਜ਼ਿਆਦਾ ਸੀ ਤੇ ਹੁਣ ਗਰਮੀ ਅੱਜ ਰੱਬ ਨੇ ਕਰਤੀ ਦੂਰ ਸਾਰਿਆਂ ਦੀ। ਸਾਰੇ ਪਾਸੇ ਸੌਣ ਦੀ ਝੜੀ ਲੱਗੀ ਹੋਈ ਏ, ਬੱਦਲ ਬਹੁਤ ਬਣੇ ਹੋਏ ਨੇ। ਮੈਂ ਨਾ ਧੰਨ ਧੰਨ ਹੁੰਦੀ ਪਈ ਕਿ ਬਾਰਿਸ਼ ਵਾਲੀ ਅੱਜ ਤਾਂ। ਚਲੋ ਫਿਰ ਵੀ ਸ਼ੁਕਰ ਏ ਰੱਬ ਨੂੰ ਚੇਤਾ ਆ ਗਿਆ। ਤੇ 4-5 ਦਿਨ ਹੋ ਗਏ ਨੇ ਆਪਾਂ ਤੁਹਾਨੂੰ ਮੋਟਰ ਦੀ ਵੀਡੀਓ ਨਹੀਂ ਸੀ ਦਿਖਾਈ, ਅੱਜ ਤੁਹਾਨੂੰ ਦਿਖਾਉਣੇ ਆ, ਕਿਉਂਕਿ ਵਾਰ-ਵਾਰ ਮੋਟਰ ਦੀ ਵੀਡੀਓ ਦਿਖਾਈਏ ਤਾਂ ਵੇਖਣ ਵਾਲਾ ਆਂਹਦਾ ਖਰੇ ਵਿਹਲੇ ਮੋਟਰ ਤੇ ਹੀ ਰਹਿੰਦੇ ਨੇ, ਠੀਕ ਨਾ? ਤੇ ਅੱਜ ਹੁਣ ਆਪਾਂ ਤੁਹਾਨੂੰ ਮੋਟਰ ਵਿਖਾਉਣੇ ਆ, ਕੀ ਹਾਲ ਬਣੇ ਪਏ ਨੇ। ਇੱਕ ਗਰਮੀ ਬਹੁਤ ਹੀ ਜ਼ਿਆਦਾ, ਸਵੇਰੇ ਆਈ ਦਾ ਸੀ, ਪਾਣੀ ਬਦਲੀ ਦਾ ਸੀ ਤੇ ਆਪਾਂ ਚਲੇ ਜਾਈਦਾ ਸੀ, ਪਰ ਅੱਜ ਜੀ ਕਰਦਾ ਹੁਣ ਇੱਥੇ ਬੈਠੇ ਰਹੀਏ ਤੇ ਸ਼ਿਮਲਾ ਹੀ ਬਣਿਆ ਪਿਆ ਮੋਟਰ ਤੇ। ਦਿਖਾਉਣੇ ਆ ਤੁਹਾਨੂੰ ਆਪਣੀ ਮੋਟਰ। ਲਓ ਦੇਖੋ ਦੋਸਤੋ, ਮੋਟਰ ਆਪਣੀ ਹਰਿਆਲੀ ਨਾਲ ਤਾਂ ਭਰੀ ਪਈ ਏ ਤੇ ਚਾਰੇ ਪਾਸੇ ਝੋਨਾ ਉਹ ਵੀ ਹਰਿਆ ਭਰਿਆ ਲੱਗਦਾ ਪਿਆ। ਆਹ ਸਾਰਿਆਂ ਤੋਂ ਲੇਟ ਝੋਨਾ ਲਾਇਆ ਸੀ, ਪੱਠੇ ਵੱਢ ਕੇ। ਅੱਜ ਤਾਂ ਰੱਬ ਨੇ ਨਜ਼ਾਰਾ ਲਿਆ ਤਾ। ਜੇ ਕਿਤੇ ਇਹੋ ਜਿਹਾ ਮੌਸਮ ਰੋਜ਼ ਹੋਵੇ ਨਾ, ਫਿਰ ਨਜ਼ਾਰਾ ਹੀ ਵੱਖਰਾ। ਆਹ ਲਓ ਜੀ, ਤੇ ਬੱਦਲ ਆਪਣੇ ਬਣੇ ਹੋਏ ਨੇ, ਤੁਹਾਨੂੰ ਬੱਦਲਵਾਈ ਵੀ ਵਿਖਾਉਣੇ ਆ। ਦੇਖੋ ਬੱਦਲ ਫੁੱਲ ਜ਼ੋਰਾਂ 'ਚ ਬਣੇ ਹੋਏ ਨੇ। ਹਾ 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 ਹਾ, ਠੰਡੀਆਂ ਠੰਡੀਆਂ ਕਣੀਆਂ ਉੱਤੇ ਪੈਂਦੀਆਂ ਨੇ ਤੇ ਸਾਹਮਣੇ ਆਪਣਾ ਘਰ ਨਜ਼ਰ ਆਉਂਦਾ ਪਿਆ ਏ। ਲਓ ਜੀ, ਮੀਂਹ ਪੈਣ ਕਰਕੇ ਝੋਨੇ ਵੀ ਉੱਤੋਂ ਧੋਤੇ ਗਏ ਨੇ, ਗਰਮੀ ਨਾਲ ਤਾਂ ਮਰੇ ਪਏ ਸੀ ਵਿਚਾਰੇ। ਹੁਣ ਇਹਨਾਂ 'ਚ ਵੀ ਜਾਨ ਪੈ ਗਈ ਏ। ਇਹ ਵੀ ਵੇਖੋ ਜੀ, ਹਰੇ ਹਰੇ ਲੱਗਣੇ ਸ਼ੁਰੂ ਹੋ ਗਏ ਨੇ ਚਾਰੇ ਪਾਸੇ। ਅੱਗੇ ਉੱਤੋਂ ਸਾਰੇ ਝੋਨੇ ਲਾਲ ਜਿਹੇ ਲੱਗਦੇ। ਤੇ ਗਰਮੀ ਦੇ ਨਾਲ ਕਰੇਲਿਆਂ ਦੀਆਂ ਵੱਲਾਂ ਵੇਖੋ ਜੀ, ਪੀਲੀਆਂ ਪੈ ਗਈਆਂ ਸੀ। ਲੱਖ ਪਾਣੀ ਪਾਈ ਦਾ ਸੀ, ਪਰ ਨਹੀਂ ਗੱਲ ਬਣਦੀ। ਤੇ ਇਹਦਾ ਵੀ ਫਰਕ ਪੈ ਗਿਆ, ਸਬਜ਼ੀ ਦਾ ਵੀ। ਅੱਜ ਹੋਰ ਤੇ ਕੱਲ੍ਹ ਨੂੰ ਥੋੜ੍ਹਾ ਜਿਹਾ ਹੋਰ ਫਰਕ ਪੈ ਜਾਏਗਾ। ਬਾਜ਼ਾਰਾਂ ਦੇ ਵਿੱਚ ਸਬਜ਼ੀਆਂ ਦੇ ਰੇਟ ਵਧ ਗਏ ਨੇ। ਵਧਣ ਦਾ ਕਾਰਨ ਕੀ ਸੀ? ਇਹੋ ਹੀ ਗਰਮੀ। ਗਰਮੀ ਕਰਕੇ ਰੇਟ ਵਧ ਗਿਆ ਸੀ।
ਤੇ ਇੱਕ ਗੁੰਮੀ ਧਰੇਕ ਆਪਣੀ ਹੀ ਛੋਟੀ ਜਿਹੀ, ਪਹਿਲੀਆਂ ਵੀਡੀਓ ਤੁਸੀਂ ਵੇਖੀ ਹੋਣੀ ਏ। ਹੁਣ ਦਿਨੋਂ ਦਿਨ ਹੀ ਵੇਖੋ ਜੀ, ਛਤਰੀ ਪੂਰੀ ਬਣ ਗਈ ਉਹਦੀ। ਆ ਬਾਰਿਸ਼ ਰੁਕਦੀ ਏ ਤੇ ਹੇਠੋਂ ਸਾਫ਼ ਸਫਾਈ ਕਰਦੇ ਆਂ। ਤੇ ਆਪਣੀ ਪਈ ਦਾਤਰੀ, ਝੋਨੇ ਦੇ ਵਿੱਚੋਂ ਗੰਦ ਵੀ ਕੱਢਣਾ ਤੇ ਮੌਸਮ ਹੈਗਾ ਈ ਠੰਡਾ, ਤੇ ਮੈਂ ਕਿਹਾ ਚੱਲ ਗੇੜਾ ਮਾਰਦੇ ਆਂ। ਆਹਾ ਹਾ ਹਾ, ਆਨੰਦ ਬੱਝ ਕੇ ਆਨੰਦ ਕੇ। ਤਾਂਹ ਨੂੰ ਨਿਗਾਹ ਮਾਰੋ ਮਾੜੀ ਜਿਹੀ। ਸੱਚ ਇੱਕ ਚੀਜ਼ ਤਾਂ ਤੁਹਾਨੂੰ ਦਿਖਾਉਣੀ ਭੁੱਲ ਹੀ ਗਿਆ। ਆਹ ਆਪਣਾ ਕਿੰਨੂਆਂ ਦਾ ਬੂਟਾ ਫਲ ਦੇ ਨਾਲ ਇਸ ਸਾਲ ਫਿਰ ਬਹੁਤ ਵਧੀਆ ਭਰਿਆ ਪਿਆ। ਤੇ ਮੇਰਾ ਲੰਗੋਟੀਆ ਆਉਂਦਾ ਹੁੰਦਾ, ਉਹ ਤੋੜ ਤੋੜ ਕੇ ਖਾਂਦਾ ਚੋਰੀ ਚੋਰੀ। ਚਲੋ ਕੋਈ ਗੱਲ ਨਹੀਂ। ਚਲੋ ਜੀ, ਵੀਡੀਓ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ ਕਿਉਂਕਿ ਕਣੀਆਂ ਬਹੁਤ ਜ਼ਿਆਦਾ ਆ ਗਈਆਂ ਨੇ। ਵੀਡੀਓ ਵੇਖਣ ਵਾਲਿਆਂ ਦਾ ਸਾਰਿਆਂ ਦਾ ਧੰਨਵਾਦ ਤੇ ਸਤਿ ਸ੍ਰੀ ਅਕਾਲ।